ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਸਟਾਰ ਡੇਲੀ ਪੰਜਾਬ ਨਿਊਜ਼ ਵੈਬ ਚੈਨਲ ਬਟਾਲਾ ਪੁਲਿਸ ਦੇ ਤਿੰਨ ਵਿਅਕਤੀਆਂ ਨੂੰ ਅਗਵਾ ਕਰਨ ਦੇ ਮਾਮਲੇ ਤੇ ਗੁੱਥੀ ਕੁਝ ਹੀ ਘੰਟਿਆਂ ਵਿੱਚ ਸੁਲਝਾਉਣ ਦਾ ਦਾਵਾ ਕੀਤਾ ਗਿਆ ਹੈ ਉਤੇ ਹੀ ਇਸ ਮਾਮਲੇ ਚ ਦੋ ਦੋਸ਼ੀ ਟਰੈਵਲ ਏਜੰਟ ਦਾ ਕੰਮ ਕਰਦੇ ਸਨ ਉਹਨਾਂ ਵੱਲੋਂ ਅਗਵਾ ਕਰਨ ਦੀ ਸਾਜ਼ਿਸ਼ ਰਚੀ ਗਈ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਇਸ ਮਾਮਲੇ ਸਬੰਧੀ ਬਟਾਲਾ ਦੇ ਪੁਲਿਸ ਐਸਐਸਪੀ ਗੋਟਿਆਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ ਉਹਨਾਂ ਦੇ ਪੁਲਿਸ ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਤਿੰਨ ਵਿਅਕਤੀਆਂ ਦੇ ਪਰਿਵਾਰ ਵੱਲੋਂ ਸ਼ਿਕਾਇਤ ਦਿੱਤੀ ਗਈ ਕਿ ਉਹਨਾਂ ਦੇ ਜੀ ਬਟਾਲਾ ਦੇ ਰੈਵਲੇਜੈਂਟ ਸੁਰੇਸ਼ ਕੁਮਾਰ ਦੇ ਦਫ਼ਤਰ ਗਏ ਹੋਏ ਸਨ لیکن ਉਹ ਘਰ واپس ਨਹੀਂ آئے ਅਤੇ ਉਹਨਾਂ ਨੂੰ ਵਿਦੇਸ਼ ਦੇ ਕਿਸੇ ਨੰਬਰ ਤੋਂ فون ਆਇਆ ਕਿ ਉਹਨਾਂ ਦੇ ਜੀਆ ਨੂੰ ਗਵਾਹ ਕਰ ਲਿਆ ਗਿਆ ਹੈ ਅਤੇ 2 ਕਰੋੜ ਅਤੇ 50 ਲੱਖ ਰੁਪਏ ਦੀ ਫਿਰੋਤੀ ਮੰਗੀ ਜਾ ਰਹੀ ਹੈ ਅਤੇ ਜਦ پولیس ਵੱਲੋਂ ਜਾਂਚ ਪੜਤਾਲ ਕੀਤੀ ਗਈ ਤਾਂ ਸ਼ਿਕਾਇਤ ਕਰਤਾ ਦੇ ਨਾਲ ਆਏ सुरेश కుమార్ ਤੇ ਕੁਝ ਸ਼ੱਕ ਹੋਇਆ ਤਾਂ ਉਸ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ सुरेश ਅਤੇ ਉਸ ਦਾ ਇੱਕ ਸਾਥੀ ਅਤੇ ਵਿਦੇਸ਼ بیٹھے بیٹے ਦੀ ਸਾਜ਼ਿਸ਼ ਦਾ ਖੁਲਾਸਾ ਹੋ ਗਿਆ ਜੋ ਤਿੰਨ ਵਿਅਕਤੀਆਂ ਨੂੰ ਅਗਵਾਹ ਕੀਤਾ ਗਿਆ ਸੀ ਉਹਨਾਂ ਨੂੰ ਪਠਾਨਕੋਟ ਦੇ ਪਿੰਜ ਪਿੰਡ ਵਿੱਚ ਜਾ ਕੇ ਛਡਵਾਇਆ ਗਿਆ ਅਤੇ ਐਸਐਸਪੀ ਜੀ ਨੇ ਦੱਸਿਆ ਕਿ ਇਸ ਵਿਅਕਤੀ ਦੀ ਗਵਾਹ ਦੀ ਸਾਜ਼ਿਸ਼ ਕਰਨ ਵਾਲੇ ਦੋਵੇਂ ਟਰੈਵਲ ਏਜੰਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮੁੰਡਲੀ ਪੁਸ਼ਗਿਸ਼ ਸਾਹਮਣੇ ਆਈ ਹੈ ਕਿ ਅਗਵਾਹ ਹੋਏ ਟਰੈਵਲ ਏਜੰਟ ਦਾ ਕੰਮ ਨਾਲ ਜੁੜੇ ਹੋਏ ਸਨ ਅਤੇ ਉਹਨਾਂ ਦਾ ਪੈਸੇ ਦਾ ਕੋਈ ਵੀ ਲੈਣ ਦੇ ਨਹੀਂ ਸੀ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਅੱਗੇ ਹੋਰ ਵੀ ਰਿਮਾਂਡ ਲੈ ਕੇ ਪੁੱਛਗੀ ਚ ਕਿੱਤੀ ਜਾਵੇਗੀ ਐਂਕਰ ਹਿਨਾ ਦੇ ਨਾਲ ਅਖਿਲ ਮਲ ਹੋਤਰਾ ਅਤੇ ਕਰਮਜੀਤ ਜੰਮਬਾਦੀ ਖਾਸ ਰਿਪੋਰਟ ਦੇਖਦੇ ਰਹੋ ਸਟਾਰ ਡੇਲੀ ਪੰਜਾਬ ਨਿਊਜ਼ ਵਿਪ ਚੈਨਲ ਜੀ ਮਰ ਹਾਂਜੀ ਅ ਇੱਕ ਸਿਟੀ ਪੁਲਿਸ ਸਟੇਸ਼ਨ ਮੇ 11 ਤਰੀਕ ਇੱਕ ਵਾਰਦਾਤ ਹੋਈ ਸੀ ਲੇਕਿਨ ਉਦਾ ਜੋ ਰਿਪੋਰਟਿੰਗ ਹੈ ਉਹ 12 ਤਰੀਕ ਨੂੰ ਯਾਨੀ ਕੱਲ ਸ਼ਾਮੀ 7 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ प्रभदीप सिंह रजिंद्र सिंह और वसंत सिंह तीनों जो है ये अमृतसर दिहाती के रहने वाले हैं और ये ये आए थे इतने एक सुरेश कुमार हैगा ये भी अमृतसर का रहने वाला हैगा इन्हें अपना एक इमीग्रेशन इमीग्रेसन दुकान खोलनी सुकान ओपनिंग वास्ते ये तीनों आए थे ग्यारह तरीक न लेकिन ये चौबी घंटे बाद भी अपने घर पहुँचे नहीं सर ਤੋ ਜਦੋਂ ਇਹ ਕਰਨ ਨਹੀਂ ਪਹੁੰਚੇ ਤੋ ਫਿਰ ਇੰਨੇ ਜੋ ਫੈਮਲੀਆਂ ਹੈਗੇ ਇਹ ਤਿੰਨਾਂ ਦੀ ਜੋ ਫੈਮਲੀਆਂ ਹੈ ਉਹਨੇ ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇਦਾਂ ਦੀ ਸਾਡੇ ਜੋ ਕਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ ਲੇਕਿਨ ਹੁਣ ਤੱਕ ਵਾਪਸ ਨਹੀਂ ਆਏ ਤੋ ਫਿਰ ਇਹ ਕਹਿੰਦੇ ਰਹੇ ਕਿ ਨਹੀਂ ਇੱਥੇ ਉੱਤੇ ਗਏ ਹੋਣੇ ਚੱਕਰ ਦਾਂਗੇ ਜੋ ਇਹ ਆਸੇ-ਪਾਸੇ ਹੋਣਗੇ ਮੈਂ ਤੁਹਾਨੂੰ ਦੱਸ ਦਾਂਗਾ ਤੋ ਲੇਕਿਨ ਥੋੜੀ ਦੇਰ ਬਾਅਦ ਆਲਮੋਸਟ ਆਰਾਊਂਡ 20 ਇਨਕੇ ਰਾਤੀ ਜੋ 11 ਤਰੀਕ ਰਾਤੀ ਨੂੰ ਇੱਕ ਕਾਲ ਆ ਜਾਂਦੀ ਹੈ ਬਾਹਰਲੇ ਨੰਬਰ ਤੋਂ ਇਹ ਤਿੰਨੋਂ ਜੋ ਹੈਗੇ ਇਹਨਾਂ ਨੂੰ ਅਸੀਂ ਕਿਡਨਾਪ ਕੀਤੇ ਹੈਗੇ ਆ ਔਰ ਸਾਨੂੰ ਤੁਸੀਂ 2.5 ਕਰੋੜ ਰੁਪਏ ਦੇ ਦੋ ਜਦੋਂ 2.5 ਕਰੋੜ ਦੋਗੇ ਤਾਂ ਫਿਰ ਤੁਹਾਡਾ ਬੰਦਾ ਵਾਪਸ ਆਊਗਾ ਨਹੀਂ ਤਾਂ ਫਿਰ ਉਹਨਾਂ ਦਾ লাশ ਆਊਗਾ ਇਹ ਤੋਂ ਬਾਅਦ ਵੀ ਜੋ ਫੈਮਿਲੀ ਮੈਂਬਰਸ ਨੇ ਇੰਨੇ ਸੁਰੇਸ਼ ਕੁਮਾਰ ਨਾਲ ਹੀ ਟੱਚਦੇ ਰਹੇ ਇੰਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਸੀ ਫਿਰ ਫਾਈਨਲੀ ਇੰਨੇ ਥਕੇ ਹਾਲ ਕੀ ਜਦੋਂ ਉਹਨਾਂ ਨੂੰ ਕੋਈ ਉਹਦੇ ਜੇ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ ਤਾਂ ਫਿਰ ਇੰਨੇ ਬਟਾਲਾ ਪੁਲਿਸ ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ ਤੋਂ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਬਟਾਲਾ ਪੁਲਿਸ ਜੋ ਸਿਟੀ ਸਬਡਿਵੀਜ਼ਨ ਸਿਟੀ ਦਾ ਜੋ ਆਪਣੀ ਟੀਮ ਹੈ ਸਿਟੀ ਸਿਟੀ ਔਰ ਡੀਐਸਪੀ ਸਿਟੀ ਉਹਨੇ ਇਮੀਡੀਏਟਲੀ ਸੁਰੇਸ਼ ਕੁਮਾਰ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪਤਰ ਨਾਲ ਉਹਨਾਂ ਦੀ ਗੱਲਬਾਤ ਹੋਈ ਉਹਨਾਂ ਨਾਲ ਇਨਟਰਾਗੇਸ਼ਨ ਹੋਈ ਤੋਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾ ਦਾ ਵਿਅਕਤੀ ਉਹ ਵੀ ਆਇਆ ਸੀਗਾ ਇੱਥੇ 11 ਤਰੀਕ ਨੂੰ ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ ਉਹਨੇ ਇਹਨਾਂ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ ਉਹ ਵੀ 11 ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ ਕਿਉਂ ਲੈ ਗਿਆ ਇਹਨਾਂ ਨੂੰ ਪਤਾ ਨਹੀਂ ਸੀਗਾ ਫਿਰ ਲekin ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇੰਨੇ ਪਹਿ ਲੈਣਾ ਸੀਗਾ ਇਹਨਾਂ ਤੋਂ ਉਹ ਵੀ ਹਲੇ ਤਫਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਆ ਪਹਿ ਹੈਗੇ ਕਿੰਨੇ ਪਹਿ ਨੇ ਇਹਨੇ ਆਪਣੇ ਕੋਲ ਗੜਗੜੀ 'ਚ ਬਿਠਾ ਕੇ ਲੈ ਗਿਆ ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿੱਥੇ ਇਹਨਾਂ ਨੂੰ ਛੱਡ ਦਿੱਤਾ ਇਹਨਾਂ ਦੀ ਅੱਕ ਜੇ ਪੱਟੀ ਬਨ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਬੀਰ ਸਿੰਘ ਉਹ ਹੁਣ ਬਾਹਰ ਬੈਠਾ ਹੋਇਆ ਉੱਥੋਂ ਦੀ ਇਹ ਚਲਾ ਰਿਹਾ ਸੀਗਾ ਇਨਫੈਕਟ ਇਹ ਬਾਹਰਲੀ ਨੰਬਰ ਤੋਂ ਇਹਨਾਂ ਦੇ ਜੋ ਰਜਿੰਦਰ ਸਿੰਘ ਹੈ ਵਨ ਆਫ ਦ ਵਿਕਟਿਮ ਜੋ ਸੀਗਾ ਉਹਦਾ ਵਾਈਫ ਨੂੰ ਹੀ ਇਨੇ ਫੋਨ ਕੀਤਾ ਸੀ ਜੋ 2.5 ਕਰੋੜ ਦੇ ਬਾਰੇ ਜਦੋਂ ਇਹਨਾਂ ਨੇ ਮੁਕੇਰੀਆ ਚ ਛੱਡ ਦਿੱਤਾ ਸੀਗਾ ਉੱਥੇ ਦੀ ਦੋ ਮੁੰਡੇ ਹੋਰ ਆਏ ਉਹ ਆ ਕੇ ਇਹਨੂੰ ਆਪਣੇ ਕੋਲ ਲੈ ਕੇ ਚਲੇ ਗਏ ਇਹਨੂੰ ਰਾਤੀ ਵਕ ਵਕ ਥਾਮਤੇ ਰੱਖਦਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਠਾਨਕੋਟ ਪਠਾਨਕੋਟ ਔਰ ਉਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਹਨੇ ਇਹਨਾਂ ਨੂੰ ਪਿਕ ਕਰਨੇ ਲਈ ਯੂਜ਼ ਕੀਤਾ tha ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ ਔਰ ਭੂਸ਼ਣ ਸਿੰਘ ਦੇ ਪੁੱਛਕੀਚ ਦੇ ਵਿੱਚ ਇਸ ਚੀਜ਼ ਆਮਨੇ ਆਈ ਸੀਗੀ ਜੋ ਬੀਰ ਸਿੰਘ ਹੈ ਜੋ ਭੂਸ਼ਣ ਸਿੰਘ ਦਾ ਬੇਟਾ ਹੈ ਉਨ ਨੇ ਇਹ ਉਨ ਨੇ ਇਨਾ ਤੋਂ ਪਹਿਲੇ ਨੇ ਸੀਗੇ ਉਹਦੇ ਕਰਕੇ ਇਹਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ ਜੋ ਤਿੰਨੋਂ ਹੈਗੇ ਆ ਜੋ ਵਿਕਟਮ ਸੀਗੇ ਜੋ ਹੋਸਟੇਜ ਸੀਗੇ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਚੁੱਕੇ ਹੈਗੇ ਆ ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ ਔਰ ਜੋ ਇਹਦੇ ਵਿੱਚ ਮੇਨ ਕਨਸਪਿਰੇਟਰਸ ਸੀਗੇ ਭੂਸ਼ਣ ਸਿੰਘ ਔਰ ਜੋ சுரேਸ਼ ਕੁਮਾਰ ਹੈ ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅਦਾਲਤ ਨੂੰ ਅਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ ਤਾਂ ਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ ਉਹਨਾਂ ਨੂੰ ਅਸੀਂ ਤਫ਼ਤੀਸ਼ ਕਰ ਸਕੀਏ ਜੀ ਨਵੇਂ ਪਹਿਲਾਂ ਵੀ ਇਦਾਂ ਕੁਸ਼ ਕਰ ਚੁੱਕੇ ਆ ਪਹਿਲੇ ਤੇ ਇਹਨਾਂ ਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ ਅਭੀ ਤੱਕ ਤੋਂ ਜਿਨੇ ਵੀ ਜੋ ਵੀ ਇਹਦੇ ਵਿੱਚ ਮੁਰਜਮ ਹੈਗੇ ਕਿਸੇ ਦੇ ਉੱਤੇ ਕੋਈ ਕ੍ਰਿਮੀਨਲ ਕੇਸਸ ਹੈ ਨਹੀਂ ਅ ਪੈਸੇ ਦੀ ਹਾਲ ਤੱਕ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ ਵਿੱਚ ਪੈਸੇ ਦੀ ਲਿੰਡ ਹੈ ਹਾਂਜੀ ਠੀਕ ਥੈਂਕ ਯੂ ਵਰੰਤਾ ਦੇ ਆਪਣੇ ਹੌਂਡ ਵਿੱਚ ਗਿੱਪੀ ਸਾਹਿਬ ਦੀ ਹੌਂਡ ਚ ਕਾਫੀ ਨਸ਼ੇ ਨੂੰ ਠੱਲ ਪਈ ਹੈ ਕਿਦਾਂ ਗਾਂਦੀ ਖੋਲ ਰਹੇ ਸੀਗੇ ਜੀ ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ ਉਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਕੇ ਦੁਕਾਨ ਖੋਲਣੀ ਹੈਗੀ ਆ ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆਓ ਜਿਨੇ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ ਹਾਂਜੀ ਇਹ ਵੀ ਇਹ ਵੀ ਜੁੜੇ ਹੋਇਆ ਹੈ ਜੀ ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੇ ਜੋ ਇਹ 에ਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ ਕਲਾਇੰਟਸ ਦੇ ਦਿੰਦੇ ਨੇ ਉਸ ਤਰੀਕੇ ਦਾ ਕੰਮ ਕਰਦੇ ਸੀ ਜੀ ਲੈ ਲੈਂਦੇ ਦੀ ਗੱਲ ਉਹ ਕਿੰਨਾ ਕੁ ਲੈ ਲੈਂਦੇ ਨੇ ਜਿਹੜਾ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਜੀ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ ਉਹ ਤੋਂ ਕਲੇਮ ਕਰਦੇ ਤੇ ਕਰੋੜਾਂ ਦੇ ਵਿੱਚ ਹੈਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ